ਸਤਿ ਸ਼੍ਰੀ ਅਕਾਲ। ਅੱਜ ਆਪਾਂ ਪੜ੍ਹਾਂਗੇ ਲਿਪੀ ਦੇ ਬਾਰੇ, ਠੀਕ ਹੈ। ਸਭ ਤੋਂ ਪਹਿਲਾਂ ਹੈਗਾ ਜਾਣ ਪਛਾਣ। ਕਹਿੰਦੇ ਭਾਸ਼ਾ ਨੂੰ ਲਿਖਤ ਰੂਪ ਦੇਣ ਦੇ ਲਈ ਅਤੇ ਉਸ ਨੂੰ ਸੰਭਾਲਣ ਲਈ ਕੁਝ ਚਿੰਨ੍ਹ ਘੜੇ ਗਏ ਹਨ ਅਤੇ ਇਹਨਾਂ ਚਿੰਨ੍ਹਾਂ ਦੇ ਸਮੂਹ ਨੂੰ ਹੀ ਕੀ ਕਿਹਾ ਜਾਂਦਾ ਹੈ? ਲਿਪੀ। ਮਤਲਬ ਕਿ ਜਦੋਂ ਆਪਾਂ ਕੋਈ ਵੀ ਭਾਸ਼ਾ ਲਿਖਣੀ ਹੁੰਦੀ ਹੈ, ਹੈ ਨਾ, ਉਸ ਦੇ ਵਿੱਚ ਕਿਹੜੇ ਆਪਾਂ ਚਿੰਨ੍ਹਾਂ ਦੀ ਵਰਤੋਂ ਕਰਾਂਗੇ, ਉਹਨਾਂ ਚਿੰਨ੍ਹਾਂ ਦੇ ਸਮੂਹ ਨੂੰ ਆਪਾਂ ਕੀ ਕਹਿੰਦੇ ਹਾਂ? ਲਿਪੀ। ਡਾਕਟਰ ਦੁੱਲਾ ਸਿੰਘ ਦੇ ਅਨੁਸਾਰ ਲਿਪੀ ਤੋਂ ਭਾਵ ਉਸ ਚਿੰਨ੍ਹ ਪ੍ਰਣਾਲੀ ਤੋਂ ਹੈ ਜਿਸ ਵਿੱਚ ਅਸੀਂ ਮਨੁੱਖੀ ਆਵਾਜ਼ਾਂ ਜਾਂ ਧੁਨੀਆਂ ਨੂੰ ਲਿਖਤੀ ਰੂਪ ਦਿੰਦੇ ਹਾਂ। ਠੀਕ ਹੈ, ਇਹ ਜਿਹੜੀ ਪਰਿਭਾਸ਼ਾ ਹੈ ਇਹ ਤੁਸੀਂ ਯਾਦ ਕਰ ਸਕਦੇ ਹੋ। ਇਹ ਹੈ ਕਿ ਡਾਕਟਰ ਦੁੱਲਾ ਸਿੰਘ ਦੇ ਅਨੁਸਾਰ ਲਿਪੀ ਤੋਂ ਭਾਵ ਉਸ ਚਿੰਨ੍ਹ ਪ੍ਰਣਾਲੀ ਤੋਂ ਹੈ ਜਿਸ ਵਿੱਚ ਅਸੀਂ ਮਨੁੱਖੀ ਆਵਾਜ਼ਾਂ ਜਾਂ ਧੁਨੀਆਂ ਨੂੰ ਲਿਖਤੀ ਰੂਪ ਦਿੰਦੇ ਹਾਂ। ਲਿਪੀ ਦੇ ਤਿੰਨ ਮੁੱਖ ਤੱਤ ਹੁੰਦੇ ਆ, ਜੇ ਤੁਸੀਂ ਲਿਖਣਾ ਚਾਹੋ ਤਾਂ ਠੀਕ ਹੈ, ਨਹੀਂ ਤਾਂ ਸਕਿਪ ਵੀ ਕਰ ਸਕਦੇ ਹਾਂ, ਠੀਕ ਹੈ। ਪਹਿਲਾ ਹੈਗਾ ਚਿੰਨ੍ਹ। ਕਹਿੰਦੇ ਵੀ ਕਿਸੇ ਵੀ ਭਾਸ਼ਾ ਦੇ ਵਿੱਚ ਤਿੰਨ ਮੁੱਖ ਤੱਤ ਹੁੰਦੇ ਆ, ਚਿੰਨ੍ਹ, ਧੁਨੀ ਅਤੇ ਤੀਜਾ ਹੈਗਾ ਪ੍ਰਣਾਲੀ, ਠੀਕ ਹੈ। ਪਹਿਲਾ ਹੈਗਾ ਚਿੰਨ੍ਹ। ਇਸ ਦੀ ਵਿਆਖਿਆ ਕੀ ਹੈ ਵੀ ਉਹ ਵਿਸ਼ੇਸ਼ ਆਕਾਰ ਜੋ ਧੁਨੀਆਂ ਨੂੰ ਦਰਸਾਉਂਦੇ ਆ, ਜਿਵੇਂ ਗੁਰਮੁਖੀ ਦੇ ਵਿੱਚ ਆਪਣੇ ਹੈਗੇ ਕੱਕਾ, ਖੱਖਾ, ਗੱਗਾ, ਘੱਗਾ, ਹੈ ਨਾ। ਅਤੇ ਧੁਨੀ, ਕਹਿੰਦੇ ਵੀ ਜਿਹੜਾ ਚਿੰਨ੍ਹ ਹੈਗਾ ਆ ਉਹ ਕਿਸ ਧੁਨੀ ਨੂੰ ਰਿਪਰੈਜ਼ੈਂਟ ਕਰਦਾ ਆ, ਹੈ ਨਾ, ਕਿਸ ਆਵਾਜ਼ ਨੂੰ ਉਹ ਜਿਹੜਾ ਹੈਗਾ ਪ੍ਰਗਟ ਕਰਦਾ ਆ। ਜਿਵੇਂ ਕਿ ਕੱਕਾ, ਕੱਕੇ ਦੀ ਆਵਾਜ਼ ਕਿਹੜੀ ਹੈਗੀ ਆ? ਕਾ ਦੀ, ਹੈ ਨਾ, ਜਾਣੀ ਕਿ। ਫਿਰ ਅੱਗੇ ਹੈਗੀ ਆ ਪ੍ਰਣਾਲੀ। ਕਹਿੰਦੇ ਚਿੰਨ੍ਹਾਂ ਦੀ ਇੱਕ ਨਿਸ਼ਚਿਤ ਤਰਤੀਬ, ਮਤਲਬ ਲਿਖਣ ਦੀ ਦਿਸ਼ਾ ਹੁੰਦੀ ਹੈ ਅਤੇ ਕੁਝ ਵਿਆਕਰਣਿਕ ਨਿਯਮ ਹੁੰਦੇ ਆ। ਜਿਵੇਂ ਕਿ ਗੁਰਮੁਖੀ ਵਰਣਮਾਲਾ ਦੀ ਤਰਤੀਬ ਕੀ ਆ? ਆਪਾਂ ਇਹਨੂੰ ਖੱਬੇ ਤੋਂ ਸੱਜੇ ਲਿਖਦੇ ਹਾਂ, ਜਦਕਿ ਉਰਦੂ ਕਿੱਦਾਂ ਲਿਖੀ ਜਾਂਦੀ ਆ? ਉਹ ਸੱਜੇ ਪਾਸੇ ਤੋਂ ਖੱਬੇ ਪਾਸੇ ਵੱਲ ਨੂੰ ਲਿਖੀ ਜਾਂਦੀ ਆ, ਠੀਕ ਹੈ। ਤਾਂ ਕੀ ਹੁੰਦਾ, ਲਿਪੀ ਦੇ ਵਿੱਚ ਤਿੰਨ ਮੁੱਖ ਚੀਜ਼ਾਂ ਹੁੰਦੀਆਂ, ਚਿੰਨ੍ਹ, ਧੁਨੀ ਅਤੇ ਪ੍ਰਣਾਲੀ। ਕਹਿੰਦੇ ਪੁਰਾਣੇ ਸਮੇਂ ਦੇ ਵਿੱਚ ਜਦੋਂ ਮਨੁੱਖ ਦਾ ਜਨਮ ਹੋਇਆ ਸੀ, ਉਸ ਸਮੇਂ ਕੋਈ ਭਾਸ਼ਾ ਨਹੀਂ ਸੀ। ਤਾਂ ਆਪਾਂ ਸਾਰਿਆਂ ਨੂੰ ਪਤਾ ਵੀ ਜਿਹੜਾ ਮਨੁੱਖ ਜਿਹੜਾ ਹੈਗਾ ਆ, ਉਹਨੇ ਬਹੁਤ ਹੌਲੀ ਹੌਲੀ ਜਿਹੜੀ ਭਾਸ਼ਾ, ਅੱਜ ਦੀ ਭਾਸ਼ਾ ਜਿਹੜੀ ਹੈਗੀ ਆ, ਇਹ ਬਹੁਤ ਜਾਣੀ ਕਿ ਹੌਲੀ ਹੌਲੀ ਬਦਲਾਵਾਂ ਦੇ ਨਾਲ ਇਸ ਦਾ ਅੱਜ ਦਾ ਰੂਪ ਸਾਡੇ ਸਾਹਮਣੇ ਆਉਂਦਾ ਆ। ਪਹਿਲਾਂ ਜਿਹੜਾ ਇਨਸਾਨ ਸੀਗਾ ਉਸਦੇ ਕੋਲ ਕੋਈ ਭਾਸ਼ਾ ਨਹੀਂ ਸੀ, ਉਹ ਜਾਨਵਰਾਂ ਵਾਂਗੂ ਜਿਹੜਾ ਹੈਗਾ ਵਾ ਆਵਾਜ਼ਾਂ ਕੱਢਦਾ ਹੁੰਦਾ ਸੀ ਅਤੇ ਹੌਲੀ ਹੌਲੀ ਜਿੱਦਾਂ ਜਿੱਦਾਂ ਇਨਸਾਨ ਦੇ ਦਿਮਾਗ ਦਾ ਵਿਕਾਸ ਹੋਇਆ, ਉਸਨੇ ਭਾਸ਼ਾ ਬਣਾਈ, ਹੈ ਨਾ। ਕਹਿੰਦੇ ਉਸ ਸਮੇਂ ਕੋਈ ਭਾਸ਼ਾ ਨਹੀਂ ਸੀ। ਸਮੇਂ ਦੇ ਨਾਲ ਨਾਲ ਮਨੁੱਖ ਦੀ ਬੁੱਧੀ ਦਾ ਵਿਕਾਸ ਹੋਇਆ। ਮਨੁੱਖ ਨੇ ਆਪਣੀਆਂ ਲੋੜਾਂ ਦੀ ਪੂਰਤੀ ਲਈ ਭਾਸ਼ਾ ਦਾ ਨਿਰਮਾਣ ਕੀਤਾ। ਇਸ ਭਾਸ਼ਾ ਧੁਨੀਆਂ ਨਾਲ ਵਿਚਾਰ ਇੱਕ ਥਾਂ ਤੋਂ ਦੂਜੀ ਥਾਂ ਤੱਕ ਪਹੁੰਚਣ ਲੱਗੇ। ਪਰ ਇਹ ਸਿਰਫ ਕਹਿੰਦੇ ਮੌਲਿਕ ਰੂਪ ਵਿੱਚ ਹੀ ਸੀ ਅਤੇ ਇਸ ਨੂੰ ਸੰਭਾਲਣ ਦੇ ਸਾਧਨ ਵਜੋਂ ਹੌਲੀ ਹੌਲੀ ਲੰਬੇ ਸਮੇਂ ਦੀ ਮੁਸ਼ੱਕਤ ਤੋਂ ਬਾਅਦ ਲਿਪੀ ਜਿਹੜੀ ਹੈਗੀ ਆ ਉਸਨੂੰ ਲਿਪੀ 'ਤੇ ਕੀ ਕੀਤਾ ਗਿਆ? ਸੂਖਮ ਚਿੰਨ੍ਹ ਘੜੇ ਗਏ। ਕਹਿੰਦੇ ਪਹਿਲਾਂ ਕੀ ਹੋਇਆ ਵੀ ਪਹਿਲਾਂ ਸਭ ਤੋਂ ਪਹਿਲਾਂ ਇਨਸਾਨ ਦੇ ਕੋਲ ਕੋਈ ਭਾਸ਼ਾ ਨਹੀਂ ਸੀ, ਲਿਖਣਾ ਤਾਂ ਦੂਰ ਸਾਨੂੰ ਬੋਲਣਾ ਵੀ ਨਹੀਂ ਸੀ ਆਉਂਦਾ। ਫਿਰ ਇਨਸਾਨ ਨੇ ਕੀ ਕੀਤਾ? ਹੌਲੀ ਹੌਲੀ ਬੋਲਣਾ ਸ਼ੁਰੂ ਕੀਤਾ।
ਬੋਲਣਾ ਮਤਲਬ ਆਪਣੇ ਭਾਵਾਂ ਨੂੰ ਦੂਜੇ ਤੱਕ ਪਹੁੰਚਾਉਣ ਦੇ ਲਈ ਆਵਾਜ਼ਾਂ ਕੱਢਣੀਆਂ, ਹੈ ਨਾ। ਇੱਦਾਂ ਭਾਸ਼ਾ ਜਿਹੜੀ ਸੀਗੀ ਹੋਂਦ ਦੇ ਵਿੱਚ ਆਈ। ਪਰ ਬਾਅਦ ਦੇ ਵਿੱਚ ਇਹਨਾਂ ਨੂੰ ਲੱਗਿਆ ਵੀ ਚੀਜ਼ਾਂ ਨੂੰ ਸੰਭਾਲਣ ਦੇ ਲਈ, ਜਿੱਦਾਂ ਅੱਜ ਆਪਾਂ ਜੋ ਵੀ ਪੜ੍ਹਦੇ ਹਾਂ, ਹੈ ਨਾ, ਉਹ ਕਾਹਤੋਂ ਪੜ੍ਹਦੇ ਹਾਂ? ਕਿਉਂਕਿ ਇਤਿਹਾਸਕਾਰਾਂ ਨੇ ਇਸ ਦੇ ਬਾਰੇ ਲਿਖਿਆ ਸੀ, ਸਾਨੂੰ ਤਾਂ ਨੌਲੇਜ ਆ। ਤਾਂ ਫਿਰ ਇਨਸਾਨਾਂ ਨੇ ਕੀ ਸੋਚਿਆ ਵੀ ਆਪਾਂ ਵਿਚਾਰਾਂ ਨੂੰ ਸਿਰਫ ਮੌਖਿਕ ਰੂਪ ਦੇ ਵਿੱਚ ਹੀ ਬੋਲ ਕੇ ਕਾਹਤੋਂ ਇੱਕ ਦੂਜੇ ਨੂੰ ਦੱਸੀਏ, ਆਪਾਂ ਲਿਖ ਕੇ ਵੀ ਤਾਂ ਦੱਸ ਹੀ ਸਕਦੇ ਹਾਂ। ਸਗੋਂ ਲਿਖ ਕੇ ਇੱਕ ਵਿਚਾਰ ਜਿਹੜਾ ਹੈਗਾ ਉਹ ਲੰਬੇ ਸਮੇਂ ਤੱਕ ਸਾਂਭਿਆ ਜਾ ਸਕਦਾ। ਆਪਾਂ ਹੀ ਆ ਹੁਣ ਬਹੁਤ ਸਾਰੇ ਲੋਕ ਜਿਹੜੇ ਡਾਇਰੀ ਲਿਖਦੇ ਆ, ਹੈ ਨਾ, ਆਪਾਂ ਆਪਣੀ ਲਾਈਫ ਦੀਆਂ ਬਹੁਤ ਸਾਰੀਆਂ ਚੀਜ਼ਾਂ ਭੁੱਲ ਜਾਂਦੇ, ਲੇਕਿਨ ਉਹ ਲੋਕ ਜਿਹੜੇ ਡਾਇਰੀ ਲਿਖਦੇ ਆ, ਉਹਨਾਂ ਨੂੰ ਆਪਣੀ ਲਿਖੀ ਹੋਈ ਚੀਜ਼ ਦੇ ਕਰਕੇ ਆਪਣੇ ਵਿਚਾਰ ਜਿਹੜੇ ਹੈਗੇ, ਆਪਣੀ ਲਾਈਫ ਬਹੁਤ ਹੱਦ ਤੱਕ ਸਾਡੇ ਨਾਲੋਂ ਜ਼ਿਆਦਾ ਵਧੀਆ ਤਰੀਕੇ ਨਾਲ ਯਾਦ ਰਹਿੰਦੀ ਹੈ। ਤਾਂ ਇਸੇ ਤਰ੍ਹਾਂ ਕਹਿੰਦੇ ਵੀ ਆਪਣੀ ਮੈਮਰੀਜ਼ ਨੂੰ ਲੰਬੇ ਸਮੇਂ ਤੱਕ ਸੰਭਾਲਣ ਦੇ ਲਈ ਹੌਲੀ ਹੌਲੀ ਇਨਸਾਨ ਨੇ ਕੀ ਕੀਤਾ? ਕਹਿੰਦੇ ਕੁਛ ਚਿੰਨ੍ਹ ਘੜੇ ਅਤੇ ਇਹਨਾਂ ਚਿੰਨ੍ਹਾਂ ਨੂੰ ਹੀ ਅੱਗੇ ਜਾ ਕੇ ਆਪਾਂ ਕੀ ਨਾਮ ਦਿੱਤਾ? ਲਿਪੀ ਦਾ ਨਾਮ। ਇੱਕ ਵਾਰ ਆਪਾਂ ਹੁਣ ਅਰਥ ਦੇਖਦੇ ਹਾਂ। ਲਿਪੀ ਤੋਂ ਭਾਵ ਉਹਨਾਂ ਲਿਖਤੀ ਚਿੰਨ੍ਹਾਂ, ਸੰਕੇਤਾਂ ਜਾਂ ਅੱਖਰਾਂ ਦੇ ਸਮੂਹ ਤੋਂ ਹੈ ਜੋ ਕਿਸੇ ਬੋਲੀ ਜਾਂ ਭਾਸ਼ਾ ਦੀਆਂ ਧੁਨੀਆਂ ਨੂੰ ਸਥਾਈ ਅਤੇ ਦ੍ਰਿਸ਼ਟੀਗਤ ਰੂਪ ਵਿੱਚ ਅੰਕਿਤ ਕਰਨ ਦੇ ਲਈ ਵਰਤੇ ਜਾਂਦੇ ਹਨ। ਤੁਸੀਂ ਅਰਥ ਆ ਵੀ ਲਿਖ ਸਕਦੇ ਆ, ਜਾਂ ਜੇ ਤੁਹਾਨੂੰ ਪਹਿਲਾਂ ਵਾਲਾ ਸੌਖਾ ਲੱਗਿਆ ਜਿਹੜਾ ਆਪਾਂ ਪਹਿਲਾਂ ਡਿਸਕਸ ਕੀਤਾ, ਉਹ ਵੀ ਲਿਖ ਸਕਦੇ ਹੋ। ਠੀਕ ਹੈ। ਅੱਗੇ ਕੀ ਹੈ? ਪ੍ਰਾਚੀਨ ਕਾਲ ਵਿੱਚ ਕਹਿੰਦੇ ਮਨੁੱਖ ਕੋਲ ਨਾ ਕਾਗਜ਼ ਸੀ, ਨਾ ਕਲਮ ਸੀ ਅਤੇ ਨਾ ਹੀ ਸਿਆਹੀ ਸੀ। ਉਸਨੇ ਚਿੰਨ੍ਹਾਤਮਕ ਆਕਾਰ ਬਣਾਉਣ ਦੇ ਲਈ ਪਹਿਲਾਂ ਜ਼ਮੀਨ ਦੇ ਉੱਪਰ ਗਿੱਲੀ ਫੱਟੀ ਬਣਾਈ, ਠੀਕ ਹੈ, ਕਿਉਂਕਿ ਸਾਡੇ ਕੋਲ ਪਹਿਲਾਂ ਇੰਨੀ ਜ਼ਿਆਦਾ ਇਨਸਾਨ ਦੇ ਕੋਲ ਟੈਕਨੋਲੋਜੀ ਤਾਂ ਨਹੀਂ ਸੀਗੀ ਵੀ ਉਹ ਇੱਕ ਪਹਿਲਾਂ ਕਾਨੀ ਦੀ ਸੋਹਣੀ ਜਿਹੀ ਇੱਕ ਕਲਮ ਲੈ ਕੇ ਆਊਗਾ, 300 ਦਾ ਪੈਨ ਲੈ ਕੇ ਆਊਗਾ, ਇੱਦਾਂ ਦਾ ਪਹਿਲਾਂ ਕੁਛ ਨਹੀਂ ਸੀ ਨਾ। ਤਾਂ ਫਿਰ ਇਨਸਾਨ ਨੇ ਕੀ ਕੀਤਾ? ਉਸ ਸਮੇਂ ਮਿੱਟੀ ਸੀ, ਹੈ ਨਾ, ਮਿੱਟੀ ਦੇ ਕਹਿੰਦੇ ਵੀ ਉਸਨੇ ਪਹਿਲਾਂ ਇੱਕ ਗਿੱਲੀ ਜਿਹੀ ਉਹ ਬਣਾਈ, ਪਰ ਫੱਟੀ ਬਣਾਈ ਅਤੇ ਉਸ ਦੇ ਉੱਪਰ ਕਹਿੰਦੇ ਵੀ ਉਂਗਲਾਂ ਦੇ ਨਾਲ ਚਿੱਤਰ ਲੇਪਣੇ ਸ਼ੁਰੂ ਕਰ ਦਿੱਤੇ। ਇਸ ਪ੍ਰਕਿਰਿਆ ਨੂੰ ਆਪਾਂ ਕੀ ਕਹਿੰਦੇ ਸੀ? ਲੇਪਣਾ। ਜਿਸ ਤੋਂ ਅੱਗੇ ਹੌਲੀ ਹੌਲੀ ਇਹ ਕੀ ਸ਼ਬਦ ਬਣ ਗਿਆ? ਲੇਪੀ। ਅਤੇ ਲੇਪੀ ਤੋਂ ਅੱਗੇ ਵਿਗੜ ਵਿਗੜ ਕੇ ਸਾਨੂੰ ਲਿਪੀ ਸ਼ਬਦ ਜਿਹੜਾ ਹੈਗਾ ਵਾ ਉਹ ਸੁਣਨ ਨੂੰ ਮਿਲਦਾ ਆ। ਅਤੇ ਇਸ ਪ੍ਰਕਿਰਿਆ ਨੂੰ, ਇਹਨਾਂ ਸ਼ਬਦਾਂ ਦੇ ਸਮੂਹ ਨੂੰ, ਧੁਨੀਆਂ ਦੇ ਸਮੂਹ ਨੂੰ ਆਪਾਂ ਕੀ ਕਹਿਣ ਲੱਗ ਗਏ? ਲਿਪੀ। ਠੀਕ ਹੈ ਜੀ। ਕਹਿੰਦੇ ਲਿਪੀ ਦੇ ਜਨਮ ਅਤੇ ਵਿਕਾਸ ਬਾਰੇ ਸਾਨੂੰ ਦੋ ਮੇਨ ਜਿਹੜੇ ਹੈਗੇ ਪ੍ਰਚਲਿਤ ਵਿਚਾਰ ਦੇਖਣ ਨੂੰ ਮਿਲਦੇ ਆ। ਕੁਛ ਲੋਕ ਤਾਂ ਕਹਿੰਦੇ ਵੀ ਭਾਈ ਇਹ ਬਾਬੇ ਨੇ ਬਣਾਤੀ, ਸਿੱਧੀ ਉੱਤੋਂ ਡਿੱਗ ਗਈ, ਹੈ ਨਾ। ਜਿੱਦਾਂ ਆਪਾਂ ਨੂੰ ਅੱਗੇ ਵੀ ਹੋਰ ਵੀ ਬਹੁਤ ਹੀ ਕਨਸੈਪਟ ਦੇਖਣ ਨੂੰ ਮਿਲਦਾ ਹੈ ਵੀ ਇਹ ਚੀਜ਼ ਤਾਂ ਭਾਈ ਅਪੁਰਸ਼ ਹੈ, ਇਹ ਕਿਸੇ ਪੁਰਸ਼ ਨੇ ਨਹੀਂ ਬਣਾਈ ਅਤੇ ਰੱਬ ਨੇ ਉੱਤੋਂ ਹੀ ਬਣਾ ਕੇ ਭੇਜੀ ਸੀ। ਅਤੇ ਕੁਛ ਲੋਕ ਕਹਿੰਦੇ ਆ ਵੀ ਨਹੀਂ, ਇਹ ਵਿਕਾਸਵਾਦੀ ਸਿਧਾਂਤ ਆ, ਹੈ ਨਾ, ਵੀ ਇਹ ਹੌਲੀ ਹੌਲੀ ਵਿਕਾਸ ਹੋ ਕੇ ਇਸ ਚੀਜ਼ ਜੋ ਲਿਪੀ ਦਾ ਰੂਪ ਆ ਉਹ ਅੱਜ ਸਾਡੇ ਸਾਹਮਣੇ ਆਇਆ। ਤਾਂ ਜਿਹੜਾ ਦੈਵੀ ਉਤਪਤੀ ਦਾ ਸਿਧਾਂਤ ਹੈ, ਆਫ ਕੋਰਸ ਇੱਕ ਧਾਰਮਿਕ ਵਿਚਾਰ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਵੀ ਲਿਪੀ ਜਿਹੜੀ ਹੈਗੀ ਆ ਉਹ ਕਿਸੇ ਇਨਸਾਨ ਨੇ ਨਹੀਂ ਬਣਾਈ, ਸਗੋਂ ਦੇਵੀ ਦੇਵਤਿਆਂ ਨੇ ਉੱਤੋਂ ਸਾਡੇ 'ਤੇ ਸਿੱਟਤੀ ਕਿਤੋਂ, ਮਤਲਬ ਉੱਤੋਂ ਕਿਤੇ ਬਣਾ ਕੇ ਦਿੱਤੀ ਹੈ ਸਾਨੂੰ, ਇਹ ਇਨਸਾਨਾਂ ਨੇ ਨਹੀਂ ਬਣਾਈ। ਲੇਕਿਨ ਦੂਜਾ ਵਿਚਾਰ ਇਹ ਹੈ ਵੀ ਲਿਪੀ, ਮਤਲਬ ਲਿਪੀ ਜਿਹੜੀ ਹੈਗੀ ਆ ਉਹ ਹੌਲੀ ਹੌਲੀ ਸਾਡੇ ਤੱਕ ਵਿਕਾਸ ਹੋ ਕੇ ਪਹੁੰਚੀ ਆ। ਯਹੂਦੀਆਂ ਅਨੁਸਾਰ ਇਹ ਵਿਕਾਸਵਾਦੀ ਸਿਧਾਂਤ ਆ। ਕਹਿੰਦੇ ਉਹਨਾਂ ਦੀ ਲਿਪੀ ਦਾ ਜਨਮ ਪਰਮਾਤਮਾ ਨੇ ਸਭ ਤੋਂ ਪਹਿਲਾਂ ਉਹਨਾਂ ਦੇ ਪੈਗੰਬਰ ਮੂਸਾ ਨੂੰ ਲਿਪੀ ਦੇ ਕੇ ਕੀਤਾ। ਹਾਲਾਂਕਿ ਆਪਾਂ ਇਸ ਦੇ ਵਿੱਚ ਲਿਖ ਸਕਦੇ ਹਾਂ ਵੀ ਲਿਪੀ ਦਾ ਜਨਮ ਜਿਹੜਾ ਹੋਇਆ ਵਾ, ਉਹ ਹੌਲੀ ਹੌਲੀ ਜਿਹੜਾ ਹੈਗਾ ਵਾ ਅਲੱਗ-ਅਲੱਗ ਸਮੇਂ ਦੇ ਆਪਣੇ ਵਿਕਾਸਾਂ ਦਾ ਨਤੀਜਾ ਹੈ। ਠੀਕ ਹੈ, ਜੋ ਮੈਨੂੰ ਜ਼ਿਆਦਾ ਸਹੀ ਲੱਗਦਾ ਹੈ। ਅੱਗੇ ਹੈਗੇ gurmukhilipi ਦੀ ਪ੍ਰਾਚੀਨਤਾ। ਸਭ ਤੋਂ ਪਹਿਲਾਂ ਕੀ ਆ ਵੀ ਸਾਡੀ ਜਿਹੜੀ gurmukhilipi ਹੈ, ਕੁਐਸਚਨ ਬਹੁਤ ਇੰਪੋਰਟੈਂਟ ਆ, ਅਕਸਰ ਆ ਜਾਂਦਾ ਵੀ gurmukhilipi ਦੀ ਪ੍ਰਾਚੀਨਤਾ ਬਾਰੇ ਮਤਲਬ ਚੰਗੀ ਤਰ੍ਹਾਂ ਵਰਣਨ ਕਰੋ। ਉਸ ਦੇ ਵਿੱਚ ਆਪਾਂ ਪਹਿਲਾਂ ਤਾਂ ਲਿਖ ਸਕਦੇ ਹਾਂ ਵੀ gurmukhilipi ਜਿਹੜੀ ਹੈਗੀ ਆ, ਇਹ ਚੜ੍ਹਦੇ ਪੰਜਾਬ ਦੇ ਵਿੱਚ ਪੰਜਾਬੀ ਭਾਸ਼ਾ ਲਿਖਣ ਦੇ ਲਈ ਵਰਤੀ ਜਾਂਦੀ ਆ, ਅਤੇ ਜਦਕਿ ਜਿਹੜਾ ਲਹਿੰਦੇ ਪੰਜਾਬ ਦੇ ਵਿੱਚ ਪੰਜਾਬੀ ਲਿਖਣ ਦੇ ਲਈ ਸ਼ਾਹਮੁਖੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ, ਕਿਉਂਕਿ ਉੱਥੇ ਉਰਦੂ ਦਾ ਜ਼ਿਆਦਾ ਪ੍ਰਭਾਵ ਆ ਅਤੇ ਆਪਣੇ ਜਿਹੜਾ ਹੈਗਾ ਵਾ ਥੋੜ੍ਹਾ ਸਾਨੂੰ ਹਿੰਦੀ ਭਾਸ਼ਾ ਦਾ ਪ੍ਰਭਾਵ ਦੇਖਣ ਨੂੰ ਮਿਲਦਾ ਹੈ। ਲੇਕਿਨ ਸਾਡੀ ਗੁਰਮੁਖੀ ਅਤੇ ਸ਼ਾਹਮੁਖੀ ਦੋਨੇ ਅਲੱਗ-ਅਲੱਗ ਲਿਪੀਆਂ ਆ। ਇਹ ਆਪਾਂ ਨਹੀਂ ਕਹਿ ਸਕਦੇ ਵੀ ਇਹ ਹਿੰਦੀ ਆ ਜਾਂ ਫਿਰ ਉਹ ਉਰਦੂ ਆ, ਹੈ ਨਾ। ਇਹ ਆਪਣੀ ਆਪਣੀ ਅਲੱਗ ਇੱਕ ਆਇਡੈਂਟੀਟੀ ਜਿਹੜੀ ਹੈਗੀ ਆ ਫੋਲੋ ਕਰਦੀਆਂ। ਹੁਣ gurmukhilipi ਦੀ ਪ੍ਰਾਚੀਨਤਾ, ਇਸ ਦੇ ਬਾਰੇ ਆਪਾਂ ਜਿਹੜੇ ਹੈਗੇ ਆ ਵਿਸਥਾਰ 'ਚ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਹੈਗਾ ਬ੍ਰਾਹਮੀ ਲਿਪੀ ਨਾਲ ਸੰਬੰਧ। ਕਹਿੰਦੇ ਗੁਰਮੁਖੀ ਦਾ ਨਿਕਾਸ ਪ੍ਰਾਚੀਨ ਭਾਰਤੀ ਲਿਪੀ ਬ੍ਰਾਹਮੀ ਤੋਂ ਹੋਇਆ ਹੈ। ਇਸ ਦਾ ਹੁਣ ਜੇ ਆਪਾਂ ਵਿਕਾਸ ਕ੍ਰਮ ਦੀ ਗੱਲ ਕਰਦੇ ਹਾਂ, ਬ੍ਰਹਮੀ ਤੋਂ ਅੱਗੇ ਬਣੀ ਹੈਗੀ ਆ ਗੁਪਤ ਲਿਪੀ। ਗੁਪਤ ਲਿਪੀ ਨੂੰ ਅੱਗੇ ਜਿਹੜਾ ਹੈਗਾ ਵਾ ਜਨਮ ਹੋਇਆ ਕੁਟਿਲ ਲਿਪੀ ਦਾ। ਕੁਟਿਲ ਲਿਪੀ ਤੋਂ ਅੱਗੇ ਚੱਲ ਕੇ ਜਨਮ ਹੋਇਆ ਸ਼ਾਰਦਾ ਲਿਪੀ ਦਾ, ਜਿਸ ਤੋਂ ਬਣੀ gurmukhilipi. ਹੁਣ ਇਹਦਾ ਆਪਾਂ ਫਲੋ ਚਾਰਟਸ ਵੀ ਬਣਾ ਸਕਦੇ ਹਾਂ exam ਦੇ ਵਿੱਚ, ਤਾਂ ਜੋ ਸਾਨੂੰ ਇੱਕ ਤਾਂ ਦੇਖਣ ਦੇ ਵਿੱਚ ਪੇਪਰ ਵਧੀਆ ਲੱਗਦਾ, ਦੂਜਾ ਸਾਨੂੰ ਜਿਹੜੇ ਪੇਜਸ ਭਰਨੇ ਹੁੰਦੇ ਆ ਉਹ ਵੀ ਸੌਖੇ ਹੋ ਜਾਂਦੇ ਆ, ਹੈ ਨਾ। ਵਿਕਾਸ ਕ੍ਰਮ ਕੀ ਆ? ਸਭ ਤੋਂ ਪਹਿਲਾਂ ਬ੍ਰਾਹਮੀ ਲਿਪੀ, ਫਿਰ ਗੁਪਤ ਲਿਪੀ, then ਕੁਟਿਲ ਲਿਪੀ ਐਂਡ then ਸ਼ਾਰਦਾ ਲਿਪੀ, ਜਿਸ ਤੋਂ ਬਣੀ at the end of the day Gurmukhi ਲਿਪੀ। ਹੁਣ ਕਹਿੰਦੇ ਬ੍ਰਾਹਮੀ ਲਿਪੀ ਜਿਹੜੀ ਹੈਗੀ ਆ, ਇਹ ਤੀਜੀ ਸਦੀ ਈਸਾ ਪੂਰਬ ਦੀ ਪ੍ਰਚਲਿਤ ਲਿਪੀ ਸੀ। ਇਸ ਤਰ੍ਹਾਂ ਗੁਰਮੁਖੀ ਦੇ ਅੱਖਰਾਂ ਦੀ ਬਣਤਰ ਦਾ ਮੁੱਢ ਹਜ਼ਾਰਾਂ ਸਾਲ ਪੁਰਾਣਾ ਹੈ, ਹੈ ਨਾ। ਜਿੱਦਾਂ ਕਈ ਲੋਕ ਕਹਿੰਦੇ ਆ ਵੀ ਜਿਹੜੀ gurmukhilipi ਹੈ, ਹੈ ਨਾ, ਇਹ ਤਾਂ ਹਾਲੇ ਬਸ 500-600 ਸਾਲ ਪੁਰਾਣੀ ਆ। ਉਹ ਕਹਿੰਦੇ ਨਹੀਂ, ਇਹ ਬ੍ਰਾਹਮੀ ਲਿਪੀ ਤੋਂ ਜਨਮੀ ਆ, ਜਿਸ ਕਰਕੇ ਕਹਿੰਦੇ ਵੀ ਇਸ 'ਤੇ ਬਹੁਤ ਸਾਰੇ ਅੱਖਰ ਆ ਜਿਨ੍ਹਾਂ ਦੀ ਬਣਤਰ ਪਹਿਲਾਂ ਵੀ ਮੌਜੂਦ ਸੀਗੀ। gurmukhilipi ਤੋਂ ਪਹਿਲਾਂ ਵੀ ਇਸ ਦੀ ਬਣਤਰ ਜਿਹੜੀ ਸੀਗੀ ਉਹ ਮੌਜੂਦ ਸੀਗੀ। ਇਸ ਤੋਂ ਸਾਨੂੰ ਪਤਾ ਲੱਗਦਾ ਵੀ ਇਹ ਲਿਪੀ ਜਿਹੜੀ ਹੈਗੀ ਆ ਉਹ 200-300 ਸਾਲਾਂ ਦੀ ਨਹੀਂ, ਬਲਕਿ ਉਸ ਤੋਂ ਵੀ ਜ਼ਿਆਦਾ ਪੁਰਾਣੀ ਹੈ। ਸੈਕਿੰਡ ਪੁਆਇੰਟ ਹੈਗਾ ਸ਼ਾਰਦਾ ਅਤੇ ਲੰਡੇ ਲਿਪੀ ਦਾ ਪ੍ਰਭਾਵ। ਕਹਿੰਦੇ ਸ਼ਾਰਦਾ ਲਿਪੀ 8ਵੀਂ ਤੋਂ 10ਵੀਂ ਸਦੀ ਦੇ ਆਸ-ਪਾਸ ਉੱਤਰੀ ਭਾਰਤ, ਖਾਸ ਕਰਕੇ ਕਸ਼ਮੀਰ ਅਤੇ ਪੰਜਾਬ ਦੇ ਵਿੱਚ ਸ਼ਾਰਦਾ ਲਿਪੀ ਦਾ ਬਹੁਤ ਪ੍ਰਭਾਵ ਸੀ।
gurmukhilipi ਦੇ ਕਈ ਅੱਖਰ ਸ਼ਾਰਦਾ ਲਿਪੀ ਦੇ ਨਾਲ ਮਿਲਦੇ ਜੁਲਦੇ ਹਨ। ਹੁਣ ਇੱਥੋਂ ਸਾਨੂੰ ਪਤਾ ਲੱਗਦਾ ਸ਼ਾਰਦਾ ਲਿਪੀ ਕਹਿੰਦੇ 8ਵੀਂ ਤੋਂ 10ਵੀਂ ਸਦੀ ਦੇ ਵਿੱਚ ਸੀਗੀ, ਅਤੇ ਉਦੋਂ ਵੀ ਸਾਨੂੰ ਜਿਹੜਾ ਹੈਗਾ ਵਾ ਸ਼ਾਰਦਾ ਲਿਪੀ ਦੇ ਗੁਰਮੁਖੀ ਦੇ ਕਈ ਅੱਖਰ ਜਿਹੜੇ ਸਾਨੂੰ ਸ਼ਾਰਦਾ ਲਿਪੀ ਦੇ ਵਿੱਚ ਮਿਲਦੇ ਆ। ਇਸ ਤੋਂ ਵੀ ਸਾਨੂੰ ਪਤਾ ਲੱਗਦਾ ਵੀ gurmukhilipi ਜਿਹੜਾ ਹੈਗਾ ਉਹ ਕਾਫੀ ਪਹਿਲਾਂ ਦੇ ਸਮੇਂ ਦੇ ਵਿੱਚ, ਇਹ 8ਵੀਂ ਅਤੇ 10ਵੀਂ ਸਦੀ ਦੀ ਗੱਲ ਆ, ਕਹਿੰਦੇ ਉਦੋਂ ਵੀ ਮੌਜੂਦ ਸੀ। ਆਪਾਂ ਪਿੱਛੇ ਬ੍ਰਾਹਮੀ ਲਿਪੀ ਪੜ੍ਹਿਆ, ਉੱਥੇ ਵੀ ਸਾਨੂੰ ਦਿਖਦਾ ਵਾ ਵੀ ਗੁਰਮੁਖੀ ਦੇ ਕਈ ਅੱਖਰਾਂ ਦੀ ਬਣਤਰ ਜਿਹੜੀ ਹੈਗੀ ਆ ਉਹ ਹਜ਼ਾਰਾਂ ਸਾਲ ਪੁਰਾਣੀ ਆ। ਇਸ ਤਰ੍ਹਾਂ ਇੱਕ ਕੋਈ ਨਵੀਂ ਲਿਪੀ ਨਹੀਂ ਹੈ, ਸਗੋਂ ਬਹੁਤ ਪੁਰਾਣੀ ਇੱਕ ਲਿਪੀ ਹੈ ਜਿਹੜੀ ਬਹੁਤ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ। ਅੱਗੇ ਹੈਗਾ ਲੰਡੇ ਜਾਂ ਮਹਾਜਨੀ ਲਿਪੀ। ਕਹਿੰਦੇ ਜਿਹੜੀ ਪੰਜਾਬ ਦੇ ਵਪਾਰੀ ਵਰਗ ਦੇ ਵਿੱਚ ਮਹਾਜਨੀ ਲਿਪੀ ਕਾਫੀ ਪ੍ਰਚਲਿਤ ਸੀ। ਇਹ ਗੁਰਮੁਖੀ ਦੇ ਨੇੜੇ ਸੀ, ਪਰ ਇਸ ਵਿੱਚ ਲਗਾ ਮਾਤਰਾ ਦੀ ਘਾਟ ਸੀ। ਹੁਣ ਜਿਹੜੀ ਕਹਿੰਦੇ ਮਹਾਜਨੀ ਲਿਪੀ ਆ, ਇਹ ਸਾਡੇ ਵਪਾਰੀ ਵਰਗ, ਜਿਹੜਾ ਪੰਜਾਬ ਦਾ ਵਪਾਰੀ ਵਰਗ ਸੀ ਪੁਰਾਣੇ ਸਮਿਆਂ ਦੇ ਵਿੱਚ, ਉਹਨਾਂ ਦੇ ਵਿੱਚ ਇਹ ਲਿਪੀ ਬਹੁਤ ਜ਼ਿਆਦਾ ਫੇਮਸ ਸੀ। ਲੇਕਿਨ ਇਸ ਦਾ ਮਤਲਬ ਡਿਫਰੈਂਸ ਕੀ ਸੀਗਾ ਵੀ ਇਸ ਦੇ ਵਿੱਚ ਕੁਝ ਲਗਾ ਮਾਤਰਾ ਘੱਟ ਸੀਗੀਆਂ ਜੋ ਸਾਡੀ ਅੱਜ ਦੀ ਪੰਜਾਬੀ ਦੇ ਵਿੱਚ ਹੈਗੀਆਂ ਵਾ, ਲੇਕਿਨ ਇਹ ਸਾਡੀ ਪੰਜਾਬੀ ਦੇ ਨਾਲ ਕਾਫੀ ਜਿਹੜੀ ਹੈਗੀ ਆ ਮੇਲ ਖਾਂਦੀ ਹੈ। ਅੱਗੇ ਹੈਗਾ ਆ ਗੁਰੂ ਨਾਨਕ ਦੇਵ ਜੀ ਦੀ ਪੱਟੀ। ਕਹਿੰਦੀ ਹੈ ਸਭ ਤੋਂ ਮਹੱਤਵਪੂਰਨ ਸਬੂਤ ਇਹ ਹੈ ਜੋ ਸਿੱਧ ਕਰਦਾ ਹੈ ਕਿ gurmukhilipi ਗੁਰੂ ਅੰਗਦ ਦੇਵ ਜੀ ਤੋਂ ਪਹਿਲਾਂ ਹੀ ਮੌਜੂਦ ਸੀ। ਬਹੁਤ ਲੋਕ ਕਹਿੰਦੇ ਆ ਵੀ ਜਿਹੜੀ gurmukhilipi ਦਾ ਜਨਮ ਆ ਉਹ ਉਦੋਂ ਹੋਇਆ ਸੀ ਜਦੋਂ ਗੁਰੂ ਅੰਗਦ ਦੇਵ ਜੀ ਨੇ ਜਿਹੜਾ ਹੈਗਾ ਇਸਨੂੰ ਬਣਾਇਆ ਸੀਗਾ। ਪਰ ਕਹਿੰਦੇ ਜੇ ਗੁਰੂ ਅੰਗਦ ਦੇਵ ਜੀ ਨੇ ਬਣਾਇਆ ਤਾਂ ਫਿਰ ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਣੀ ਕਿੱਦਾਂ ਲਿਖਤੀ, ਹੈ ਨਾ? ਗੁਰੂ ਨਾਨਕ ਦੇਵ ਜੀ ਤਾਂ ਪਹਿਲਾਂ ਆਏ ਸੀਗੇ, ਸੋ ਗੁਰੂ ਨਾਨਕ ਦੇਵ ਜੀ ਨੇ ਹੀ ਉਹਨਾਂ ਨੂੰ ਗੁਰਗੱਦੀ ਦਿੱਤੀ ਸੀਗੀ। ਗੁਰੂ ਨਾਨਕ ਦੇਵ ਜੀ ਦੀਆਂ ਰਚਨਾਵਾਂ ਦੇ ਵਿੱਚ ਸਾਨੂੰ ਪੰਜਾਬ ਜਿਹੜੀ ਹੈਗੀ gurmukhilipi ਆ ਉਹ ਦੇਖਣ ਨੂੰ ਮਿਲਦੀ ਹੈ। ਤਾਂ ਇਸ ਤੋਂ ਕੀ ਪ੍ਰੂਫ ਹੁੰਦਾ ਵੀ gurmukhilipi ਪਹਿਲਾਂ ਵੀ ਮੌਜੂਦ ਸੀ। ਕਹਿੰਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਪੱਟੀ ਰਾਗ ਆਸਾ ਵਿੱਚ ਗੁਰਮੁਖੀ ਦੇ ਅੱਖਰਾਂ ਦਾ ਕ੍ਰਮਵਾਰ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਆ। ਅੱਜ ਵੀ ਜਦੋਂ ਤੁਸੀਂ ਪਾਠ ਕਰਦੇ ਆ, ਆਪਾਂ ਨੂੰ ਪੜ੍ਹਦਿਆਂ ਨੂੰ ਪਤਾ ਲੱਗਦਾ ਵੀ ਇਹ ਸਾਡੀ gurmukhilipi ਦੇ ਵਿੱਚ ਹੀ ਆਉਂਦਾ ਹੈ, ਹੈ ਨਾ। ਜੇਕਰ ਇਹ ਲਿਪੀ ਉਸ ਸਮੇਂ ਮੌਜੂਦ ਨਾ ਹੁੰਦੀ ਤਾਂ ਗੁਰੂ ਗ੍ਰੰਥ ਸਾਹਿਬ ਇਸ ਰਾਹੀਂ ਤਾਂ ਕਹਿੰਦੇ ਸਾਨੂੰ ਗੁਰੂ ਸਾਹਿਬ ਇਸ ਰਾਹੀਂ ਉਪਦੇਸ਼ ਨਾ ਦਿੰਦੇ। ਇਸ ਤੋਂ ਸਿੱਧ ਹੁੰਦਾ ਹੈ ਕਿ ਇਹ ਲਿਪੀ ਲੋਕਾਂ ਦੇ ਵਿੱਚ ਪਹਿਲਾਂ ਤੋਂ ਹੀ ਪ੍ਰਚਲਿਤ ਸੀ। ਠੀਕ ਹੈ। ਨੈਕਸਟ ਹੈਗਾ ਫੋਰਥ ਪੁਆਇੰਟ, ਗੁਰੂ ਅੰਗਦ ਦੇਵ ਜੀ ਦਾ ਸਹਿਯੋਗ, ਸੋਧ ਅਤੇ ਮਿਆਰੀਕਰਨ। ਕਹਿੰਦੇ ਅਕਸਰ ਕਿਹਾ ਜਾਂਦਾ ਹੈ ਕਿ gurmukhilipi ਗੁਰੂ ਅੰਗਦ ਦੇਵ ਜੀ ਨੇ ਬਣਾਈ, ਪਰ ਅਸਲ ਵਿੱਚ ਉਹਨਾਂ ਨੇ ਇਸ ਨੂੰ ਸੋਧਿਆ ਅਤੇ ਮਿਆਰੀ ਰੂਪ ਦਿੱਤਾ ਸੀਗਾ। ਕਹਿੰਦੇ ਵੀ ਅਕਸਰ ਕਿਹਾ ਜਾਂਦਾ ਹੈ ਵੀ ਜਿਹੜੀ gurmukhilipi ਹੈ ਪਹਿਲਾਂ ਐਗਜ਼ਿਸਟ ਨਹੀਂ ਸੀ ਕਰਦੀ, ਇਹਨੂੰ ਤਾਂ ਦੂਜੀ ਪਾਤਸ਼ਾਹੀ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਬਣਾਇਆ। ਪਰ ਕਹਿੰਦੇ ਇਹ ਗੱਲ ਸਹੀ ਨਹੀਂ ਹੈ, ਕਿਉਂਕਿ ਆਪਾਂ ਪਹਿਲੇ ਪੜ੍ਹ ਕੇ ਆਏ ਹਾਂ ਵੀ ਗੁਰੂ ਨਾਨਕ ਦੇਵ ਜੀ ਦੀਆਂ ਰਚਨਾਵਾਂ ਦੇ ਵਿੱਚ ਸਾਨੂੰ gurmukhilipi ਦੇਖਣ ਨੂੰ ਮਿਲਦੀ ਹੈ, ਅਤੇ ਜਿਹੜੇ ਦੂਜੇ ਪਾਤਸ਼ਾਹ ਸੀਗੇ ਉਹਨਾਂ ਨੇ ਕਹਿੰਦੇ ਇਸ ਨੂੰ ਸੋਧ ਕੀਤੀ ਸੀ, ਇਸ ਨੂੰ ਮਿਆਰੀਕਰਨ ਕੀਤਾ ਸੀਗਾ, ਤਾਂ ਕਿ ਇੱਕ ਭਾਸ਼ਾ ਜਿਹੜੀ ਹੁੰਦੀ ਹੈ, ਇੱਕ ਲਿਪੀ ਜਿਹੜੀ ਹੁੰਦੀ ਹੈ, ਕਹਿੰਦੇ ਉਸਨੂੰ ਇੱਕ ਚੰਗਾ ਰੂਪ ਦਿੱਤਾ ਜਾ ਸਕੇ, ਉਸਨੂੰ ਮਤਲਬ ਐਸਟੈਬਲਿਸ਼ ਕੀਤਾ ਜਾ ਸਕੇ, ਇਸ ਦੇ ਲਈ ਬਹੁਤ ਜ਼ਰੂਰੀ ਹੁੰਦਾ ਹੈ ਵੀ ਉਸ ਦੇ ਵਿੱਚ ਨਿਸ਼ਚਿਤ ਵਰਣਮਾਲਾ ਹੋਵੇ, ਹੈ ਨਾ, ਅਤੇ ਉਸਦਾ ਇੱਕ ਨਿਯਮ ਹੋਵੇ ਵੀ ਇਸ ਅੱਖਰ ਨੂੰ ਇੱਦਾਂ ਯੂਜ਼ ਕਰਨਾ। ਤਾਂ ਉਹ ਕੰਮ ਕਿਹਨਾਂ ਨੇ ਕੀਤਾ? ਦੂਜੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਦੇਵ ਜੀ ਨੇ। ਤਾਂ ਉਹਨਾਂ ਨੇ ਕਹਿੰਦੇ ਵੀ gurmukhilipi ਨੂੰ ਸੋਧਣ ਦਾ ਅਤੇ ਇਸ ਨੂੰ ਮਿਆਰੀ ਬਣਾਉਣ ਦਾ ਕੰਮ ਕੀਤਾ, ਜਦਕਿ ਇਹ ਪਹਿਲਾਂ ਤੋਂ ਹੀ ਪ੍ਰਚਲਿਤ ਸੀ। ਕਹਿੰਦੇ ਉਹਨਾਂ ਨੇ ਪ੍ਰਚਲਿਤ ਅੱਖਰਾਂ ਨੂੰ ਇੱਕ ਨਿਸ਼ਚਿਤ ਰੂਪ ਦਿੱਤਾ, ਲਗਾ ਮਾਤਰਾ ਨੂੰ ਨਿਯਮਬੱਧ ਕੀਤਾ ਤਾਂ ਜੋ ਆਮ ਲੋਕ ਗੁਰਬਾਣੀ ਨੂੰ ਸ਼ੁੱਧ ਰੂਪ ਵਿੱਚ ਪੜ੍ਹ ਸਕਣ। ਇਸੇ ਕਰਕੇ ਇਸ ਦਾ ਨਾਂ ਗੁਰਮੁਖੀ ਪ੍ਰਸਿੱਧ ਹੋਇਆ। ਹੁਣ ਕਹਿੰਦੇ ਚੱਕਰ ਪਤਾ ਕੀ ਪੈਂਦਾ ਵੀ ਪਹਿਲਾਂ ਇਸ ਦਾ ਨਾਮ ਕੋਈ ਨਾ, ਇਸ ਦੇ ਪਹਿਲਾਂ ਜਿਹੜੇ ਸੀਗੇ ਨਿਯਮ ਸੀ, ਨਾ ਨਾਮ ਸੀਗਾ, ਸਭ ਕੁਛ ਜਿਹੜਾ ਹੈਗਾ ਇਸ ਨੂੰ ਇੱਕ ਸਹੀ ਤਰੀਕਾ, ਸਹੀ ਰੂਪ ਜਿਹੜਾ ਦਿੱਤਾ ਉਹ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਦਿੱਤਾ ਸੀਗਾ। ਇਸੇ ਕਰਕੇ ਇਸ ਨੂੰ ਕੀ ਕਿਹਾ ਜਾਂਦਾ ਹੈ? ਗੁਰਮੁਖੀ ਮੀਨਸ ਗੁਰੂ ਦੇ ਮੁਖ ਤੋਂ ਨਿਕਲੀ ਹੋਈ ਲਿਪੀ ਗੁਰਮੁਖੀ। ਅਤੇ ਇਹੀ ਨਾਮ ਜਿਹੜਾ ਹੈਗਾ ਅੱਜ ਕੱਲ੍ਹ ਪ੍ਰਸਿੱਧ ਹੈ, ਜਿਸ ਕਰਕੇ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਵੀ ਜਿਹੜੀ ਇਹ ਲਿਪੀ ਹੈ ਗੁਰੂ ਅੰਗਦ ਦੇਵ ਜੀ ਨੇ ਬਣਾਈ ਹੈ ਅਤੇ ਇਸ ਤੋਂ ਪਹਿਲਾਂ ਇਹ ਐਗਜ਼ਿਸਟ ਨਹੀਂ ਕਰਦੀ ਸੀ, ਲੇਕਿਨ ਅਜਿਹਾ ਨਹੀਂ ਹੈਗਾ। gurmukhilipi ਕਾਫੀ ਪੁਰਾਣੀ ਲਿਪੀ ਹੈ। ਠੀਕ ਹੈ ਜੀ। ਹੁਣ ਆਪਣਾ ਨੈਕਸਟ ਪੁਆਇੰਟ ਹੈਗਾ ਪੁਰਾਤੱਤਵ ਸਬੂਤ। ਕਹਿੰਦੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਮਿਲੇ ਪੁਰਾਣੇ ਸਿੱਕਿਆਂ ਅਤੇ ਪੱਥਰਾਂ ਦੇ ਸ਼ਿਲਾਲੇਖਾਂ 'ਤੇ ਗੁਰਮੁਖੀ ਦੇ ਮੁੱਢਲੇ ਰੂਪ ਦੇ ਅੱਖਰ ਦੇਖੇ ਜਾ ਸਕਦੇ ਹਨ, ਜੋ 10ਵੀਂ 11ਵੀਂ ਸਦੀ ਦੇ ਹੋਣ ਦਾ ਅਨੁਮਾਨ ਹੈ, ਕਿਉਂਕਿ ਸ਼ੇਖ ਫਰੀਦ ਜੀ ਦੀ ਗੁਰਬਾਣੀ ਜੀ ਦੀ ਰਚਨਾ ਵੀ ਜਿਹੜੀ ਹੈਗੀ ਆ, ਉਹਦੇ ਵੀ ਕਈ ਸ਼ਬਦ ਸਾਨੂੰ gurmukhilipi ਦੇ ਨਾਲ ਮੈਚ ਹੁੰਦੇ ਦਿਖਾਈ ਦਿੰਦੇ ਆ। ਅਤੇ ਆਹ ਜਿਹੜੀ ਸ਼ੇਖ ਫਰੀਦ ਜੀ ਨੇ ਆਪਣੀ ਬਾਣੀ ਜਿਹੜੀ ਹੈਗੀ ਆਪਾਂ ਨੂੰ ਪਤਾ 11ਵੀਂ 12ਵੀਂ ਸਦੀ ਦੇ ਵਿੱਚ ਉਹਨਾਂ ਨੇ ਲਿਖ ਦਿੱਤੀ ਸੀ, ਜੋ ਕਿ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਕਾਫੀ ਪਹਿਲਾਂ ਦਾ ਸਮਾਂ ਸੀ। ਠੀਕ ਹੈ। ਇਸ ਤੋਂ ਇਲਾਵਾ ਕਹਿੰਦੇ ਡਾਕਟਰ ਜੀ ਬੀ ਸਿੰਘ ਨੇ 500 ਦੇ ਕਰੀਬ ਜਿਹੜੇ ਹੈਗੇ ਆ ਸ਼ਬਦ ਗੁਰਮੁਖੀ ਦੇ ਲੱਭ ਕੇ ਇਹ ਸਾਬਿਤ ਕੀਤਾ। ਠੀਕ ਹੈ। ਅੱਛਾ, ਜਿਹੜਾ ਆਹ ਸ਼ਬਦ ਹੈ, ਮੈਨੂੰ ਲੱਗਦਾ ਇੱਥੇ ਕਰੀਬ ਆਉਣਾ ਸੀ, ਇੱਥੇ ਕਬੀਰ ਲਿਖਤਾ ਹੈ ਨਾ, ਤੇ ਠੀਕ ਕਰ ਲਿਓ, ਇੱਥੇ ਹੋਊਗਾ ਕਰੀਬ, 500 ਦੇ ਕਰੀਬ ਸ਼ਬਦ ਲੱਭ ਗਏ। ਠੀਕ ਹੈ। ਕਹਿੰਦੇ ਡਾਕਟਰ ਜੀ ਬੀ ਸਿੰਘ ਨੇ ਕੀ ਕੀਤਾ ਸੀਗਾ ਵੀ ਪਹਿਲੀਆਂ ਲਿਖਤਾਂ ਦੇ ਵਿੱਚ gurmukhilipi ਦੀ ਵਰਤੋਂ ਕਰਕੇ ਲਿਖੇ ਗਏ 500 ਸ਼ਬਦਾਂ ਨੂੰ ਲੱਭਿਆ ਸੀ, ਜਿਸ ਤੋਂ ਇਹ ਪਤਾ ਲੱਗਦਾ ਹੈ ਵੀ ਜਿਹੜੀ gurmukhilipi ਆ ਉਸ ਦਾ ਜਿਹੜਾ ਸਮਾਂ ਕਾਲ ਆ ਉਹ ਕਾਫੀ ਪੁਰਾਣਾ ਆ। ਅੱਗੇ ਹੈਗੇ ਈ.ਪੀ. ਨਿਊਟਨ ਦੀ ਖੋਜ। ਕਹਿੰਦੇ ਪ੍ਰਾਚੀਨ ਲੇਖਾਂ ਵਿੱਚ 30 ਤੋਂ ਵੱਧ ਅੱਖਰ ਬਿਲਕੁਲ ਜਾਂ ਥੋੜ੍ਹੇ ਜਿਹੇ ਫਰਕ ਨਾਲ ਮਿਲ ਜਾਂਦੇ ਹਨ। 12 ਅੱਖਰ ਤੀਜੀ ਸਦੀ ਈਸਾ ਪੂਰਵ ਅਤੇ 3 ਅੱਖਰ 15ਵੀਂ ਸਦੀ ਈਸਾ ਪੂਰਵ ਦੇ ਸਮੇਂ ਦੀਆਂ ਲਿਖਤਾਂ ਵਿੱਚ ਸਾਨੂੰ ਮਿਲਦੇ ਆ, ਜੋ ਕਿ gurmukhilipi ਦੇ ਨਾਲ ਕਾਫੀ ਹੱਦ ਤੱਕ ਜਿਹੜੇ ਹੈਗੇ ਆ ਮੈਚ ਕਰਦੇ ਆ, ਜਾਂ ਤਾਂ ਉਹਨਾਂ ਵਿੱਚ ਬਸ ਥੋੜ੍ਹਾ ਬਹੁਤਾ ਫਰਕ ਆ ਜਾਂ ਫਿਰ ਉਹ ਡਿਟੋ ਮੈਚ ਕਰਦੇ ਆ। ਅਤੇ ਇੱਥੋਂ ਸਾਨੂੰ ਕੀ ਪਤਾ ਲੱਗਦਾ? ਆਫ ਕੋਰਸ ਕੋਈ ਵੀ ਸ਼ਬਦ ਜਿਹੜਾ ਹੈਗਾ ਵੀ ਕਿਸੇ ਲਿਪੀ ਨਾਲ ਤਾਂ ਹੀ ਮੈਚ ਕਰੂਗਾ ਨਾ ਜੇ ਉਹ ਪਹਿਲਾਂ ਤੋਂ ਮੌਜੂਦ ਸੀਗੀ। ਇੱਦਾਂ ਤਾਂ ਹੋ ਨਹੀਂ ਸਕਦਾ ਵੀ ਉਸ ਲਿਪੀ ਦੇ ਵਿੱਚ ਲੋਕ ਬਹੁਤ ਟਾਈਮ ਪਹਿਲਾਂ ਦੀ ਗੱਲਾਂ ਕਰੀ ਜਾਂਦੇ ਆ, ਲਿਖੀ ਜਾਂਦੇ ਆ ਚੀਜ਼ਾਂ ਨੂੰ, ਅਤੇ ਉਸ ਦੀ ਜਿਹੜੀ ਰਚਨਾ ਜਿਹੜੀ ਹੈਗੀ ਆ ਉਹ ਜਾ ਕੇ 500-600 ਸਾਲ ਬਾਅਦ ਹੁੰਦੀ ਹੈ। ਇੱਦਾਂ ਥੋੜ੍ਹਾ ਹੁੰਦੀ ਹੈ, ਹੈ ਨਾ? ਨੈਕਸਟ ਪੁਆਇੰਟ ਕੀ ਹੈ ਆਪਣਾ? ਦੇਵਨਾਗਰੀ ਤੋਂ ਪੁਰਾਣੀ ਲਿਪੀ। ਕਹਿੰਦੇ ਗੁਰਮੁਖੀ ਬਾਰੇ ਇਹ ਵਿਚਾਰ ਹੈ ਕਿ ਇਹ ਦੇਵਨਾਗਰੀ ਲਿਪੀ ਦਾ ਹੀ ਇੱਕ ਰੂਪ ਹੈ, ਪਰ ਸੱਚਾਈ ਇਸ ਦੇ ਉਲਟ ਹੈ। gurmukhilipi ਦੇ 7 ਅੱਖਰ ਈੜੀ, ਕੱਕਾ, ਗੱਗਾ, ਟੈਂਕਾ, ਬੱਬਾ, ਖੱਖਾ ਅਤੇ ਠੱਠਾ ਅਜਿਹੇ ਹਨ ਜੋ ਸਿੰਧੂ ਘਾਟੀ ਸੱਭਿਅਤਾ ਦੀ ਲਿਪੀ ਦੇ ਨਾਲ ਮੇਲ ਖਾਂਦੇ ਆ। ਇਸ ਕਰਕੇ ਇਹਨਾਂ ਅੱਖਰਾਂ ਦਾ ਇਤਿਹਾਸ 3000 ਸਾਲ ਪੁਰਾਣਾ ਹੈ। ਹੁਣ ਬਹੁਤ ਵਾਰ ਆਪਾਂ ਦੇਖਦੇ ਹਾਂ ਵੀ, ਹੈ ਨਾ, ਲੋਕ ਕਹਿੰਦੇ ਆ, ਖਬਰਾਂ 'ਚ ਵੀ ਆਪਾਂ ਕਈ ਵਾਰ ਦੇਖਦੇ ਹਾਂ ਵੀ ਕਹਿੰਦੇ ਆ, ਹੈ ਨਾ, ਵੀ ਪੰਜਾਬੀ ਜਿਹੜੀ ਹੈਗੀ ਆ ਉਹ ਤਾਂ ਨਵੀਂ ਭਾਸ਼ਾ ਆ, gurmukhilipi ਜਿਹੜੀ ਹੈਗੀ ਆ ਉਹ ਤਾਂ ਨਵੀਂ ਆ ਅਤੇ ਜਿਹੜੀ ਹਿੰਦੀ ਹੈਗੀ ਆ ਉਹ ਬਹੁਤ ਪੁਰਾਣੀ ਭਾਸ਼ਾ ਆ, ਦੇਵਨਾਗਰੀ ਲਿਪੀ ਜਿਹੜੀ ਹੈਗੀ ਆ ਉਹ ਬਹੁਤ ਪੁਰਾਣੀ ਭਾਸ਼ਾ ਆ। ਕਹਿੰਦੇ ਨਹੀਂ, ਪੰਜਾਬੀ ਲਿਪੀ ਦੇ ਬਹੁਤ ਸਾਰੇ ਅੱਖਰ ਸਾਨੂੰ ਪਹਿਲਾਂ ਸਿੰਧੂ ਘਾਟੀ ਸੱਭਿਅਤਾ ਕਿੰਨੀ ਪੁਰਾਣੀ, ਕਹਿੰਦੇ ਉਸ ਦੀ ਲਿਪੀ ਦੇ ਨਾਲ ਹੀ ਮੈਚ ਕਰਦੇ ਆ। ਅਤੇ ਸਿੰਧੂ ਘਾਟੀ ਸੱਭਿਅਤਾ ਆਪਾਂ ਨੂੰ ਪਤਾ ਕਿੰਨੀ ਪੁਰਾਣੀ। ਇਸ ਤੋਂ ਇਲਾਵਾ ਆਪਾਂ ਰਚਨਾਵਾਂ ਵੀ ਦੇਖੀਆਂ, ਹੈ ਨਾ, ਪਹਿਲੀਆਂ ਕੋਈ 10ਵੀਂ ਸਦੀ ਦੀ ਆ, ਹੈ ਨਾ, ਕੋਈ ਈਸਾ ਪੂਰਬ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦੀ ਹੈ। ਅਤੇ ਇਸ ਤੋਂ ਪਤਾ ਲੱਗਦਾ ਵੀ ਜਿਹੜੀ ਸਾਡੀ ਲਿਪੀ ਆ, gurmukhilipi ਜਿਹੜੀ ਹੈਗੀ ਆ, ਬਹੁਤ ਪੁਰਾਣੀ ਲਿਪੀ ਆ। ਇਹ ਅੱਜ ਕੱਲ੍ਹ ਜਾਂ ਫਿਰ 500-600 ਸਾਲ ਪਹਿਲਾਂ ਦੀ ਲਿਪੀ ਨਹੀਂ ਹੈਗੀ, ਉਸ ਤੋਂ ਵੀ ਜ਼ਿਆਦਾ ਸਮਾਂ ਪਹਿਲਾਂ ਦੀ ਲਿਪੀ ਹੈ, ਠੀਕ ਹੈ। ਹੁਣ ਆਪਾਂ ਪੜ੍ਹਦੇ ਹਾਂ ਸਿੱਟਾ, ਕਿਉਂਕਿ ਕੋਈ ਵੀ ਕੁਐਸਚਨ ਜੇ ਤੁਸੀਂ ਲਿਖਣਾ ਆ, ਜਦ ਤੱਕ ਤੁਸੀਂ ਇਸ ਵਿੱਚ ਸਿੱਟਾ ਨਹੀਂ ਲਿਖਦੇ ਉਹ ਕੁਐਸਚਨ ਕੰਪਲੀਟ ਨਹੀਂ ਮੰਨਿਆ ਜਾਂਦਾ ਅਤੇ ਉਸ ਦੇ ਵਿੱਚ ਮਾਰਕਸ ਜਿਹੜੇ ਹੈਗੇ ਆ ਉਹ ਵੀ ਕੱਟ ਹੋ ਜਾਂਦੇ ਆ। ਸਿੱਟਾ ਜਿਹੜਾ ਹੈਗਾ ਤੁਸੀਂ ਆਪਣੇ ਹਿਸਾਬ ਦੇ ਨਾਲ ਜੇ ਥੋੜ੍ਹਾ ਵੱਡਾ ਵੀ ਲਿਖਣਾ ਚਾਹੋ ਤਾਂ ਕੋਈ ਨਹੀਂ, ਪਰ ਯੂਜ਼ਲੀ exam ਦੇ ਵਿੱਚ ਇੰਨਾ ਜ਼ਿਆਦਾ ਸਾਡੇ ਕੋਲ ਟਾਈਮ ਨਹੀਂ ਹੁੰਦਾ, ਹੈ ਨਾ। ਤਾਂ ਚਲੋ ਆਪਾਂ ਪੜ੍ਹਦੇ ਹਾਂ ਹੁਣ ਸਿੱਟਾ। ਕਹਿੰਦੇ ਸੰਖੇਪ ਵਿੱਚ gurmukhilipi ਕੋਈ ਅਚਾਨਕ ਪੈਦਾ ਹੋਈ ਲਿਪੀ ਨਹੀਂ ਹੈ, ਸਗੋਂ ਇਹ ਪ੍ਰਾਚੀਨ ਬ੍ਰਾਹਮੀ ਲਿਪੀ ਦਾ ਹੀ ਇੱਕ ਵਿਸਤ੍ਰਿਤ ਰੂਪ ਹੈ। ਗੁਰੂ ਸਾਹਿਬਾਨਾਂ ਨੇ ਇਸ ਨੂੰ ਇੱਕ ਨਵੀਂ ਰੂਹ ਫੂਕ ਕੇ ਅਤੇ ਵਿਗਿਆਨਿਕ ਢੰਗ ਦੇ ਨਾਲ ਵਿਵਸਥਿਤ ਕਰਕੇ ਪੰਜਾਬੀ ਭਾਸ਼ਾ ਦੀ ਇੱਕ ਮੁੱਖ ਲਿਪੀ ਬਣਾ ਦਿੱਤਾ। ਠੀਕ ਹੈ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਹੋਪ ਤੁਹਾਨੂੰ ਚੰਗੀ ਲੱਗੀ ਹੋਊਗੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ please do like, subscribe and share. ਅਤੇ ਅੱਜ ਦੀ ਵੀਡੀਓ ਦੇਖਣ ਦੇ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।